ਪਰਮ ਨੇ ਸਾਡਾ ਅਦਾਰਾ Nirpakh Today Punjab ਨੂੰ ਦੱਸਿਆ ਕਿ ਉਹਨਾਂ ਨੂੰ ਲੋਕ ਸੰਗੀਤ ਅਤੇ ਰੈਪ ਦੋਵੇਂ ਬਰਾਬਰ ਪਸੰਦ ਲੱਗਦੇ ਹਨ। ਵੀਡੀਓ ਦੇ ਵਿੱਚ ਬਣੇ ਰਹੋ।
ਸਾਈਫਰ ਐਕਚੁਅਲੀ ਜਿਹੜੇ ਅਹ, ਜਿਹੜਾ ਮੁੰਡਾ ਆ ਜਾਂ ਹਨਾ ਜਿਨ੍ਹਾਂ ਦਾ ਜਿਹੜੇ ਪੇਜ ਮੈਨੇਜ ਕਰਦੇ ਆ, ਉਹ ਮੇਰਾ ਫਰੈਂਡ ਆ। ਅ- ਅਸੀਂ ਟੈਂਥ ਤੱਕ ਇਕੱਠੇ ਪੜ੍ਹੇ ਸੀ ਤੇ ਉਸ ਤੋਂ ਬਾਅਦ ਇੱਕ ਦਿਨ ਮੈਨੂੰ ਉਹਦੀ ਰੀਲ ਸ਼ੋ ਹੋਈ ਸੀ, ਫਿਰ then I just ਮਤਲਬ ਮੈਂ ਉਹਨੂੰ ਕਾਲ ਕੀਤਾ, ਉਹਨੂੰ ਮਤਲਬ ਗੱਲ ਹੋਈ ਉਹਦੇ ਨਾਲ ਕਿਵੇਂ ਕਿਵੇਂ ਹੋਇਆ ਇਹ ਸਭ ਹਨਾ। ਤੋ ਮੈਂ ਕਿਹਾ ਸੀ ਮੇਰਾ ਵੀ ਫਰੈਂਡ ਹੈ ਇੱਕ ਹਨਾ, ਉਦੋਂ ਮੈਂ ਆਪਣੀ ਗੱਲ ਨਹੀਂ ਕੀਤੀ ਸੀ, ਮੈਂ ਮੈਂ ਨਹੀਂ ਕਰਨਾ ਸੀ ਕੁਛ ਵੀ। ਮੈਂ ਕਿਹਾ ਵੀ ਮੈਂ ਮਤਲਬ ਮੇਰਾ ਫਰੈਂਡ ਹੈ ਇੱਕ ਵੀ ਉਹਨੇ ਆਉਣਾ ਆ ਪੇਜ ਤੇ, ਵੀ ਉਹਨੇ ਕਰਨਾ ਆ ਪਰਫਾਰਮ। ਤੋ ਇਹ ਕਹਿੰਦਾ ਹਨਾ ਮਤਲਬ ਵੀ ਆ ਜਿਓ ਹਨਾ, ਤੁਸੀਂ ਕਰ ਲਿਓ ਹਨਾ, ਸਾਰੇ ਹੁੰਦੇ ਵੀ ਟਾਈਮਿੰਗ ਵਗੈਰਾ ਸਾਰਾ ਕੁਝ ਦੱਸਤਾ ਇਹਨੇ, ਆ ਜਿਓ। ਤੇ ਹੀ ਸੈਡ ਕਿ ਤੂੰ ਵੀ ਲਿਖਦੀ ਆ? ਮੈਂ ਕਿਹਾ ਮੈਂ ਨਹੀਂ ਲਿਖਦੀ ਇੰਨਾ, ਕਿਉਂਕਿ ਅਹ, ਮੈਂ ਨਹੀਂ ਲਿਖਦੀ ਇੰਨਾ ਕੁਛ ਵੀ ਹਨਾ, ਜ਼ਿਆਦਾ ਹੈ ਨਹੀਂ ਮੇਰਾ। ਤੇ ਮੈਂ ਕਿਹਾ ਨਹੀਂ, ਮੈਂ ਇੰਨਾ ਨਹੀਂ ਲਿਖਦੀ। ਫਿਰ ਕਹਿੰਦੇ ਕੋਈ ਨਹੀਂ ਆ ਜਾਓ। ਫਿਰ ਅਸੀਂ ਆਏ ਹਨਾ, ਪਰਫਾਰਮ ਵਗੈਰਾ ਕੀਤਾ ਸਾਰਿਆਂ ਨੇ ਤੇ ਇਹ ਕਹਿੰਦੇ ਤੂੰ ਵੀ ਕਰ ਦੇ। ਪਹਿਲਾਂ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਮੈਂ ਨਹੀਂ ਕਰਨਾ ਹਨਾ, ਬਟ ਇਹਨਾਂ ਨੇ ਸਾਰਿਆਂ ਨੇ ਮੈਨੂੰ ਥੋੜਾ ਕਿਹਾ ਵੀ ਕਰ ਲਓ, ਫਿਰ ਮੈਂ ਪਰਫਾਰਮ ਕੀਤਾ।
ਹੱਥ ਜਦੋਂ ਤੇਰੇ ਹੱਥ ਵਿੱਚ ਆ ਗਏ।
ਫੋਕ ਗਾ ਕੇ ਵੀ ਮਤਲਬ ਇੱਕ ਖੁਸ਼ੀ ਹੋਈ ਮਿਲਦੀ ਆ ਤੇ ਇਹਨੂੰ ਗਾ ਕੇ ਵੀ ਖੁਸ਼ੀ ਮਿਲਦੀ ਆ, ਉਹ ਜ਼ਿਆਦਾ ਡਿਫਰੈਂਸ ਨਹੀਂਗਾ। ਬਟ ਇਦਾਂ ਵੀ ਲੋਕ ਕੀ ਅਪਰੀਸ਼ੀਏਟ ਕਰਦੇ ਜ਼ਿਆਦਾ, ਲੋਕਾਂ ਨੂੰ ਕੀ ਪਸੰਦ ਆਉਂਦਾ ਆ ਉਹ ਆ। ਬਟ ਮੇਰੇ ਲਈ ਤਾਂ ਦੋਨੋਂ ਹੀ ਸੇਮ ਆ, ਮੈਨੂੰ ਤਾਂ ਦੋਨੋਂ ਕਰਕੇ ਬਹੁਤ ਵਧੀਆ ਲੱਗਦਾ, ਕਿਉਂਕਿ ਐਦਾਂ ਗਾਣੇ ਆ ਹਨਾ, ਕੰਪੀਟੀਸ਼ਨਸ ਹੁੰਦੇ ਆ ਹਨਾ ਸਕੂਲ ਕਾਲਜਸ ਵਿੱਚ ਗਾਣੇ ਤਾਂ ਓਬਵੀਅਸਲੀ ਤੁਹਾਨੂੰ ਅਪਰੀਸ਼ੀਏਟ ਕਰਦੇ ਆ ਲੋਕ ਹਨਾ, ਤਾਂ ਉੱਦਾਂ ਹੀ ਅਪਰੀਸ਼ੀਏਸ਼ਨ ਮਿਲਦੀ ਹੈ ਤਾਂ ਸਾਰਿਆਂ ਨੂੰ ਵਧੀਆ ਹੀ ਲੱਗਦਾ ਹੈ ਹਨਾ। ਮੈਨੂੰ ਵੀ ਵਧੀਆ ਲੱਗ ਰਿਹਾ ਸੀ ਵੀ ਚਲੋ ਹਨਾ ਵੀ ਕੋਈ ਦੇਖ ਰਿਹਾ ਵਾ, ਕਿਸੇ ਨੂੰ ਪਸੰਦ ਆ ਰਹੀ ਹੈ ਚੀਜ਼ ਹਨਾ, ਅਸੀਂ ਅਸੀਂ ਕੁਛ ਕਰ ਰਹੇ ਹਾਂ ਤਾਂ ਉਹ ਵਧੀਆ ਲੱਗ ਰਿਹਾ ਵਾ ਹਨਾ।